ਭਾਜੀ, ਬਹੁਤ ਵਧੀਆ ਫਿਲਮ ਹੈ Oye Bhole Oye, ਆਪਾਂ ਵੇਖੀ ਹੈ ਫਿਲਮ ਹੁਣ। ਬਹੁਤ ਵਧੀਆ ਰੋਲ ਸੀ ਜਿਹੜਾ ਅ, ਭੋਲੇ ਦਾ ਕਿਰਦਾਰ ਬਹੁਤ ਵਧੀਆ ਦਿਖਾਇਆ। ਅ, ਹਾਸੇ ਵਾਲੀ ਫਿਲਮ ਹੈ, ਪਰਿਵਾਰ ਵਾਲੀ ਫਿਲਮ ਹੈ, ਸਾਰਿਆਂ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ।
ਭਾਜੀ, ਬਹੁਤ ਵਧੀਆ ਫਿਲਮ ਹੈਗੀ ਆ, ਪੈਸੇ ਵਸੂਲ ਹੋ ਗਏ ਸਾਡੇ।
ਫੈਮਿਲੀ ਨਾਲ ਦੇਖਣ ਵਾਲੀ ਫਿਲਮ।
ਕਿੰਨੇ ਨੰਬਰ ਦੋਗੇ ਫਿਲਮ ਨੂੰ ਪੰਜਾਂ?
ਦਸਾਂ 'ਚੋਂ ਦਸ ਨੰਬਰ ਦੇਵਾਂਗੇ ਆਪਾਂ।
ਭਾਜੀ, ਬਹੁਤ ਵਧੀਆ ਫਿਲਮ ਹੈ Oye Bhole Oye, ਆਪਾਂ ਵੇਖੀ ਹੈ ਫਿਲਮ ਹੁਣ। ਬਹੁਤ ਵਧੀਆ ਰੋਲ ਸੀ ਜਿਹੜਾ ਅ, ਭੋਲੇ ਦਾ ਕਿਰਦਾਰ ਬਹੁਤ ਵਧੀਆ ਦਿਖਾਇਆ। ਇਸ ਦੇ ਵਿੱਚ ਮੈਸੇਜ ਵੀ ਦਿੱਤਾ ਗਿਆ ਸੀ ਕਿ ਜਿਸ ਤਰ੍ਹਾਂ ਪੰਜਾਬ ਇਸ ਸਮੇਂ ਨਸ਼ੇ 'ਚ ਅ, ਜਾਂਦਾ ਜਾ ਰਿਹਾ, ਉਹ ਉਸ ਦੇ ਬਾਰੇ ਵੀ ਮੈਸੇਜ ਦਿੱਤਾ ਗਿਆ। ਬਹੁਤ ਵਧੀਆ ਫਿਲਮ ਹੈ, ਇੱਕ ਅ, ਹਾਸੇ ਵਾਲੀ ਫਿਲਮ ਹੈ, ਪਰਿਵਾਰ ਵਾਲੀ ਫਿਲਮ ਹੈ, ਸਾਰਿਆਂ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ। ਬਹੁਤ ਮਜ਼ਾ ਆਇਆ, ਪੈਸੇ ਵਸੂਲ ਫਿਲਮ ਹੈ। Oye Bhole Oye ਫਿਲਮ ਵੇਖ ਕੇ ਆਏ ਜੇ ਭਾਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਦੀ ਫਿਲਮ ਹੈ?
ਭਾਜੀ, ਬਹੁਤ ਵਧੀਆ ਫਿਲਮ ਹੈਗੀ ਆ, ਪੈਸੇ ਵਸੂਲ ਹੋ ਗਏ ਸਾਡੇ।
ਕਿਰਦਾਰ ਕਿਸ ਤਰ੍ਹਾਂ ਦੇ ਲੱਗੇ ਫਿਲਮ?
ਬਹੁਤ ਵਧੀਆ ਲੱਗੇ ਭਾਜੀ।
ਕਿੰਨਾ ਕੁ ਮਜ਼ਾ ਆਇਆ ਫਿਲਮ?
ਭਾਜੀ, ਬਹੁਤ ਮਜ਼ਾ ਆਇਆ, ਤੁਹਾਨੂੰ ਕਹਿੰਦੇ ਪੈਸੇ ਵਸੂਲ ਹੋ ਗਏ ਪੂਰੇ।
ਕਿੰਨੇ ਨੰਬਰ ਦੋਗੇ ਦਸਾਂ ਚੋਂ ਇਹਨੂੰ?
ਹੈਂ, ਇਹਨਾਂ ਨੇ ਦੱਸਾਂ ਤਾਂ ਨੌ।
ਅੱਛਾ।
ਨੌ ਨੰਬਰ ਠੀਕ।
ਭਾਜੀ ਤੁਹਾਡਾ ਤੇ ਓਏ ਭੋਲੇ ਓਏ ਫਿਲਮ ਵੇਖੀ, ਕੀ ਕਹਿਣਾ ਚਾਹੋਗੇ?
ਪ੍ਰਦੀਪ। ਬਹੁਤ ਵਧੀਆ ਫਿਲਮ ਹੈ Oye Bhole Oye, ਫਨੀ ਵੀਡੀਓ ਫਿਲਮ ਹੈ, ਫੈਮਿਲੀ ਨਾਲ ਦੇਖਣ ਵਾਲੀ ਫਿਲਮ ਹੈਗੀ ਹੈ, ਪੈਸਾ ਵਸੂਲ ਫਿਲਮ ਹੈਗੀ ਹੈ।
ਕਿੱਦਾਂ ਦਾ, ਕਿਹਦਾ ਕਿਰਦਾਰ ਸਭ ਤੋਂ ਵਧੀਆ ਲੱਗਾ?
ਭੋਲੇ ਦਾ ਕਿਰਦਾਰ ਬਹੁਤ ਵਧੀਆ ਹੈ। ਜਿੱਦਾਂ ਰੁਪਿੰਦਰ ਗਾਂਧੀ ਦੇ ਵਿੱਚ ਆਪਣਾ ਕਿਰਦਾਰ ਨਿਭਾਇਆ, ਇਹਦੇ ਵਿੱਚ ਖੁਦ ਆਪ ਫਿਲਮ ਦੇ ਵਿੱਚ ਕਿਰਦਾਰ ਨਿਭਾ ਰਹੇ।
ਹੂੰ, ਤੇ ਕਿੰਨਾ ਕੁ ਕਮੇਡੀ ਸੀ ਫਿਲਮ 'ਚ?
ਬਹੁਤ ਕਮੇਡੀ ਫਿਲਮ ਸੀ।
ਕਿੰਨੇ ਕੁ ਨੰਬਰ ਦੋਗੇ ਫਿਲਮ ਨੂੰ ਪੰਜਾਂ?
ਦਸਾਂ 'ਚੋਂ ਦਸ ਨੰਬਰ ਦੇਵਾਂਗੇ ਆਪਾਂ।
ਭਾਜੀ, ਬਹੁਤ ਵਧੀਆ ਫਿਲਮ ਹੈ Oye Bhole Oye, ਆਪਾਂ ਵੇਖੀ ਹੈ ਫਿਲਮ ਹੁਣ। ਬਹੁਤ ਵਧੀਆ ਰੋਲ ਸੀ ਜਿਹੜਾ ਅ, ਭੋਲੇ ਦਾ ਕਿਰਦਾਰ ਬਹੁਤ ਵਧੀਆ ਦਿਖਾਇਆ। ਅ, ਹਾਸੇ ਵਾਲੀ ਫਿਲਮ ਹੈ, ਪਰਿਵਾਰ ਵਾਲੀ ਫਿਲਮ ਹੈ, ਸਾਰਿਆਂ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ।
ਭਾਜੀ, ਬਹੁਤ ਵਧੀਆ ਫਿਲਮ ਹੈਗੀ ਆ, ਪੈਸੇ ਵਸੂਲ ਹੋ ਗਏ ਸਾਡੇ।
ਫੈਮਿਲੀ ਨਾਲ ਦੇਖਣ ਵਾਲੀ ਫਿਲਮ।
ਕਿੰਨੇ ਨੰਬਰ ਦੋਗੇ ਫਿਲਮ ਨੂੰ ਪੰਜਾਂ?
ਦਸਾਂ 'ਚੋਂ ਦਸ ਨੰਬਰ ਦੇਵਾਂਗੇ ਆਪਾਂ।
ਭਾਜੀ, ਬਹੁਤ ਵਧੀਆ ਫਿਲਮ ਹੈ Oye Bhole Oye, ਆਪਾਂ ਵੇਖੀ ਹੈ ਫਿਲਮ ਹੁਣ। ਬਹੁਤ ਵਧੀਆ ਰੋਲ ਸੀ ਜਿਹੜਾ ਅ, ਭੋਲੇ ਦਾ ਕਿਰਦਾਰ ਬਹੁਤ ਵਧੀਆ ਦਿਖਾਇਆ। ਇਸ ਦੇ ਵਿੱਚ ਮੈਸੇਜ ਵੀ ਦਿੱਤਾ ਗਿਆ ਸੀ ਕਿ ਜਿਸ ਤਰ੍ਹਾਂ ਪੰਜਾਬ ਇਸ ਸਮੇਂ ਨਸ਼ੇ 'ਚ ਅ, ਜਾਂਦਾ ਜਾ ਰਿਹਾ, ਉਹ ਉਸ ਦੇ ਬਾਰੇ ਵੀ ਮੈਸੇਜ ਦਿੱਤਾ ਗਿਆ। ਬਹੁਤ ਵਧੀਆ ਫਿਲਮ ਹੈ, ਇੱਕ ਅ, ਹਾਸੇ ਵਾਲੀ ਫਿਲਮ ਹੈ, ਪਰਿਵਾਰ ਵਾਲੀ ਫਿਲਮ ਹੈ, ਸਾਰਿਆਂ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ। ਬਹੁਤ ਮਜ਼ਾ ਆਇਆ, ਪੈਸੇ ਵਸੂਲ ਫਿਲਮ ਹੈ। Oye Bhole Oye ਫਿਲਮ ਵੇਖ ਕੇ ਆਏ ਜੇ ਭਾਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਦੀ ਫਿਲਮ ਹੈ?
ਭਾਜੀ, ਬਹੁਤ ਵਧੀਆ ਫਿਲਮ ਹੈਗੀ ਆ, ਪੈਸੇ ਵਸੂਲ ਹੋ ਗਏ ਸਾਡੇ।
ਕਿਰਦਾਰ ਕਿਸ ਤਰ੍ਹਾਂ ਦੇ ਲੱਗੇ ਫਿਲਮ?
ਬਹੁਤ ਵਧੀਆ ਲੱਗੇ ਭਾਜੀ।
ਕਿੰਨਾ ਕੁ ਮਜ਼ਾ ਆਇਆ ਫਿਲਮ?
ਭਾਜੀ, ਬਹੁਤ ਮਜ਼ਾ ਆਇਆ, ਤੁਹਾਨੂੰ ਕਹਿੰਦੇ ਪੈਸੇ ਵਸੂਲ ਹੋ ਗਏ ਪੂਰੇ।
ਕਿੰਨੇ ਨੰਬਰ ਦੋਗੇ ਦਸਾਂ ਚੋਂ ਇਹਨੂੰ?
ਹੈਂ, ਇਹਨਾਂ ਨੇ ਦੱਸਾਂ ਤਾਂ ਨੌ।
ਅੱਛਾ।
ਨੌ ਨੰਬਰ ਠੀਕ।
ਭਾਜੀ ਤੁਹਾਡਾ ਤੇ ਓਏ ਭੋਲੇ ਓਏ ਫਿਲਮ ਵੇਖੀ, ਕੀ ਕਹਿਣਾ ਚਾਹੋਗੇ?
ਪ੍ਰਦੀਪ। ਬਹੁਤ ਵਧੀਆ ਫਿਲਮ ਹੈ Oye Bhole Oye, ਫਨੀ ਵੀਡੀਓ ਫਿਲਮ ਹੈ, ਫੈਮਿਲੀ ਨਾਲ ਦੇਖਣ ਵਾਲੀ ਫਿਲਮ ਹੈਗੀ ਹੈ, ਪੈਸਾ ਵਸੂਲ ਫਿਲਮ ਹੈਗੀ ਹੈ।
ਕਿੱਦਾਂ ਦਾ, ਕਿਹਦਾ ਕਿਰਦਾਰ ਸਭ ਤੋਂ ਵਧੀਆ ਲੱਗਾ?
ਭੋਲੇ ਦਾ ਕਿਰਦਾਰ ਬਹੁਤ ਵਧੀਆ ਹੈ। ਜਿੱਦਾਂ ਰੁਪਿੰਦਰ ਗਾਂਧੀ ਦੇ ਵਿੱਚ ਆਪਣਾ ਕਿਰਦਾਰ ਨਿਭਾਇਆ, ਇਹਦੇ ਵਿੱਚ ਖੁਦ ਆਪ ਫਿਲਮ ਦੇ ਵਿੱਚ ਕਿਰਦਾਰ ਨਿਭਾ ਰਹੇ।
ਹੂੰ, ਤੇ ਕਿੰਨਾ ਕੁ ਕਮੇਡੀ ਸੀ ਫਿਲਮ 'ਚ?
ਬਹੁਤ ਕਮੇਡੀ ਫਿਲਮ ਸੀ।
ਕਿੰਨੇ ਕੁ ਨੰਬਰ ਦੋਗੇ ਫਿਰ ਉਹਨੂੰ ਪੰਜਾਂ?
ਦਸਾਂ 'ਚੋਂ ਦਸ ਨੰਬਰ ਦੇਵਾਂਗੇ ਆਪਾਂ।